ਨਿਸ਼ਪਾਰਗ ਰਾਮ ਸਵੀਟਸ ਹਾਲ ਦੀ ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਵਸਨੀਕਾਂ ਨੂੰ ਇਲਾਕਾ ਨਿਵਾਸੀਆਂ ਨੂੰ ਦੀਪਾਵਲੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਵਾਂ ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਸਾਨੂੰ ਰਾਮ ਭਗਵਾਨ ਜੀ ਨੇ ਜਿਨ੍ਹਾਂ ਦਾ ਇਹ ਬਹੁਤ ਵੱਡਾ ਦਿਨ ਹੈ ਦੀਪਾਵਲੀ ਉਹਨਾਂ ਨੇ ਇਹ ਮੌਕਾ ਦਿੱਤਾ ਕਿ ਲੋਕਾਂ ਨੂੰ ਮਿਠਾਸ ਵੰਡਣੀ ਹੈ ਤੇ ਜੇ ਉਹਨਾਂ ਨੇ ਮੌਕਾ ਦਿੱਤਾ ਹੈ ਮਿਠਾਸ ਵੰਡਣੀ ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਵਧੀਆ ਕੁਆਲਿਟੀ ਦੀ ਵੰਡਣੀ ਹੈ ਚੰਗੀ ਕੁਆਲਿਟੀ ਦੀ ਮਠਾਈ ਅਸੀਂ ਤਿਆਰ ਕਰਦੇ ਆਂ ਰਾਮ ਸਵੀਟਸ ਹਾਲ ਦੀ ਸਾਰੀ ਟੀਮ ਜਿਹੜੀ ਐ ਇਹਨਾਂ ਦਾ ਮੇਨ ਏਜੰਡਾ ਇਹੋ ਹੀ ਐ ਕਿ ਅਸੀਂ ਕੁਆਲਿਟੀ ਪ੍ਰੋਡਕਟ ਦਈਏ ਕੁਆਲਿਟੀ ਪ੍ਰੋਡਕਟ ਦੇ ਵਿੱਚ ਵੀ ਅਸੀਂ ਕਿਸੇ ਬ੍ਰਾਂਡ ਦਾ ਨਾਮ ਪ੍ਰਮੋਟ ਨਹੀਂ ਕਰਦੇ ਪਰ ਜਿੱਦਾਂ ਅਸੀਂ ਸਾਰੇ ਲੋਕ ਜਾਣਦੇ ਆਂ ਕਿ ਕਈ ਤਰ੍ਹਾਂ ਦੀ ਮਲਾਵਟੀ ਮਠਾਈ ਆਂਦੀ ਐ ਤੇ ਕਈ ਤਰ੍ਹਾਂ ਦੇ ਮਲਾਵਟੀ ਘਿਓ ਆਂਦੇ ਨੇ ਤੇ ਘਿਓ ਦੇ ਵਿੱਚ ਵੀ ਕਈ ਤਰ੍ਹਾਂ ਦੇ ਗ੍ਰੇਡ ਨੇ ਕਈ ਤਰ੍ਹਾਂ ਦੇ ਸਟੈਂਡਰਡ ਨੇ ਤੇ ਸਾਡੀ ਕੋਸ਼ਿਸ਼ ਇਹ ਐ ਕਿ ਸਭ ਤੋਂ ਉੱਪਰਲਾ ਸਟੈਂਡਰਡ ਜਿਹੜਾ ਐ ਉਹ ਵਰਤਿਆ ਜਾਵੇ ਘੁਆਣੀ ਦੇ ਹੋਈ ਐ ਕਿ ਮਠਾਈ ਦੇਸੀ ਘਿਦੇ ਤਿਆਰ ਹੋਈ ਐ ਪਰ ਜੇ ਉਹਦੇ ਵਿੱਚ ਅਸੀਂ ਸਭ ਤੋਂ ਚੰਗਾ ਗ੍ਰੇਡ ਦੇਾਂਗੇ ਤੇ ਉਹਦਾ ਟੇਸਟ ਵਧੀਆ ਹੋਏਗਾ ਜੇ ਅਸੀਂ ਇਨਗਰੀਡੀਅੰਟ ਚੰਗੇ ਵਰਤਾਂਗੇ ਤੇ ਕੁਆਲਿਟੀ ਆਪ ਨਿਕਰ ਕੇ ਆਏਗੀ ਤੇ ਅਸੀਂ ਕੁਆਲਿਟੀ ਦਾ ਮੇਨ ਧਿਆਨ ਰੱਖਦੇ ਹਾਂ ਤੇ ਜੇ ਸ਼੍ਰੀ ਰਾਮ ਭਗਵਾਨ ਜੀ ਨੇ ਸਾਨੂੰ ਡਿਊਟੀ ਲਈ ਹੈ ਕਿ ਆਪਣਾ ਲੋਕਾਂ 'ਚ ਮਠਾਸ ਵੰਡੋ ਤੇ ਸਾਡਾ ਇਹੋ ਹੀ ਕੋਸ਼ਿਸ਼ ਹੈ ਕਿ ਦੀਪਾਵਲੀ ਦੇ ਇਹ ਤਿਹਾਰ ਦੇ ਉੱਤੇ ਐਡੇ ਵੱਡਾ ਜਿਹੜਾ ਪਰਵ ਹੈ ਇਹ ਤੇ ਲੋਕਾਂ ਨੂੰ ਵਧੀਆ ਕੁਆਲਿਟੀ ਵਾਲੀ ਮਠਾਈ ਜਾਵੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮ ਸਵੀਟਸ ਹਾਲ ਦੀ ਪੂਰੀ ਟੀਮ ਵੱਲੋਂ ਤੈਹ ਦਿਲੋਂ ਧੰਨਵਾਦ ਕਰਦਾ ਹਾਂ ਤੇ ਵਧਾਈ ਦਿੰਦਾ ਹਾਂ ਧੰਨਵਾਦ ਕਮ ਸਵੀਟਸ ਹਾਲ ਦੀ ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਤੈਹ ਦਿਲੋਂ ਧੰਨਵਾਦ ਕਰਦਾ ਹਾਂ ਤੇ ਦਿਲੋਂ ਵਧਾਈ ਦਿੰਦਾ ਹਾਂ ਧੰਨਵਾਦ ਸਰ